ਇਹ ਕੈਂਪ ਐਨ ਐਸ ਐਸ ਦਾ ਵੀਹ ਤਰੀਕ ਤੋਂ ਲੱਗਿਆ ਹੋਇਆ ਤੇ ਅੱਜ ਇਹਦੀ ਕਲੋਜ਼ਿੰਗ ਹੈ। ਬਹੁਤ ਵਧੀਆ ਕੈਂਪ ਰਿਹਾ। ਪੰਜਾਹ ਤੋਂ ਵੱਧ ਬੱਚੇ, ਫਿਫਟੀ ਫੋਰ ਸਟੂਡੈਂਟਸ ਨੇ ਇਹਦੇ 'ਚ ਪਾਰਟੀਸਪੇਟ ਕੀਤਾ ਸੀਗਾ ਔਰ ਬਹੁਤ ਸਾਰੇ ਬੁਲਾਰੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਬੁਲਾਉਂਦੇ ਰਹੇ। ਬੱਚਿਆਂ ਨੂੰ ਬੜਾ ਕੁਛ ਉਹਨਾਂ ਨੇ ਦੱਸਿਆ, ਮੈਡੀਟੇਸ਼ਨ ਕਰਾਈ ਔਰ ਟ੍ਰੈਫਿਕ ਰੂਲਸ ਵੀ ਬਾਰੇ ਦੱਸਿਆ ਗਿਆ। ਅਤੇ ਸਾਡੇ ਪ੍ਰਧਾਨ ਜੀ ਜਿਹੜੇ ਸਰਦਾਰ ਰਣਜੋਤ ਸਿੰਘ ਜੀ ਨੇ, ਉਹਨਾਂ ਨੇ ਆ ਕੇ ਬੱਚਿਆਂ ਨੂੰ ਬਹੁਤ ਗਾਈਡ ਕੀਤਾ। ਬਹੁਤ ਗੱਲਾਂ ਇੱਦਾਂ ਦੀਆਂ ਦੱਸੀਆਂ ਜਿਹੜੀਆਂ ਕਿ ਬੱਚਿਆਂ ਨੂੰ, ਈਵਨ ਕਿ ਸਾਨੂੰ ਵੀ ਨਹੀਂ ਪਤਾ ਸੀ, ਔਰ ਉਹਨਾਂ ਨੇ ਬੱਚਿਆਂ ਲਈ ਲੈਕਚਰ ਦਿੱਤੇ ਬਹੁਤ ਵਧੀਆ। ਇਸ ਤੋਂ ਬਿਨਾਂ ਅੱਜ ਦੇ ਪ੍ਰੋਗਰਾਮ ਵਿੱਚ ਅਸਿਸਟੈਂਟ ਡਾਇਰੈਕਟਰ ਸਰਦਾਰ ਦਵਿੰਦਰ ਸਿੰਘ ਜੀ ਲੋਟੇ ਪਹੁੰਚੇ ਨੇ, ਜਸਵੰਤ ਸਿੰਘ ਜੀ ਨਿਗਰਾਨ ਸੇਵਾ ਸੁਸਾਇਟੀ ਤੋਂ, ਸੰਦੀਪ ਕੁਮਾਰ ਜੀ ਆਈ ਓ ਐਲ ਕੰਪਨੀ ਤੋਂ ਸਾਡੇ ਵਿਚਕਾਰ ਪਹੁੰਚੇ ਨੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ। ਅਤੇ ਅੱਜ ਪ੍ਰੋਗਰਾਮ ਦੀ ਸਮਾਪਤੀ ਹੈ। ਪ੍ਰੋਗਰਾਮ ਬਹੁਤ ਵਧੀਆ ਰਿਹਾ। ਬੱਚਿਆਂ ਨੇ ਕਲਚਰ ਆਈਟਮਸ ਵੀ ਦਿੱਤੀਆਂ, ਕਿਉਂਕਿ ਬੱਚੇ ਡੇਲੀ ਆਪਣਾ ਇਹ ਰੂਟੀਨ ਰੱਖਦੇ ਸੀ। ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਇਹਨਾਂ ਦੇ ਸੈਸ਼ਨ ਚੱਲਦੇ ਰਹੇ, ਨਾਲ ਦੀ ਨਾਲ ਕਲਚਰ ਐਕਟੀਵਿਟੀਜ਼ ਚੱਲਦੀਆਂ ਰਹੀਆਂ ਔਰ ਬੱਚਿਆਂ ਨੇ ਆਪਣਾ ਖਾਣਾ ਜਿਹੜਾ ਸੀ, ਸਵੇਰ ਤੋਂ ਲੈ ਕੇ, ਚਾਹ ਤੋਂ ਲੈ ਕੇ ਰਾਤ ਦੇ ਖਾਣੇ ਤੱਕ ਇਹਨਾਂ ਨੇ ਆਪਣਾ ਖਾਣਾ ਆਪ ਬਣਾਇਆ ਔਰ ਸਭ ਨੂੰ ਸਰਵ ਕੀਤਾ, ਖੁਦ ਹੀ ਸਰਵ ਕੀਤਾ। ਔਰ ਬੱਚੇ ਜਦੋਂ ਇਕੱਠੇ ਹੋ ਕੇ ਇੰਨਾ ਸਾਰਾ ਕੁਛ ਕਰਦੇ ਨੇ ਅਤੇ ਬੜਾ ਕੁਛ ਸਿੱਖਦੇ ਨੇ, ਆਪਸ ਵਿੱਚ ਐਡਜਸਟਮੈਂਟ ਕਰਨੀ ਸਿੱਖਦੇ ਨੇ। ਅਤੇ ਬੱਚੇ ਹੁਣ ਇਸ ਮੋੜ 'ਤੇ ਆ ਗਏ, ਕਿਉਂਕਿ ਅੱਜ ਲਾਸਟ ਡੇ ਹੈ ਔਰ ਬਹੁਤ ਬੱਚੇ ਰੋ ਰਹੇ ਸੀ। ਜਦੋਂ ਅਸੀਂ ਕੈਂਪ ਦੀ ਸ਼ੁਰੂਆਤ ਕੀਤੀ ਤਾਂ ਫਿਫਟੀ ਫੋਰ ਸਟੂਡੈਂਟਸ ਹੋ ਗਏ। ਅਸੀਂ ਕਿਹਾ ਇਸ ਤੋਂ ਵੱਧ ਅਸੀਂ ਨਹੀਂ ਕਰਨੇ। ਅਤੇ ਅੱਜ ਉਹਨਾਂ ਦਾ ਇਹ ਹਾਲ ਹੈ ਕਿ ਮੈਡਮ, ਸਾਡਾ ਦੋ ਦਿਨ ਹੋਰ ਲਗਾ ਦਿਓ ਕੈਂਪ, ਕਿਉਂਕਿ ਉਹਨਾਂ ਨੇ ਇਸ ਕੈਂਪ ਵਿੱਚ ਬਹੁਤ ਇੰਜੋਏ ਕੀਤਾ, ਬਹੁਤ ਕੁਝ ਸਿੱਖਿਆ।
ਸਕੂਲ ਪੜ੍ਹਾਈ ਕਿੱਦਾਂ ਬੱਚਿਆਂ ਦੀ?
ਪੜ੍ਹਾਈ ਬਹੁਤ ਵਧੀਆ। ਓਵਰਆਲ ਜਿਹੜੇ ਆ ਸਾਡਾ ਹੰਡਰਡ ਪਰਸੈਂਟ ਰਿਜ਼ਲਟ ਰਹਿੰਦਾ ਹਰ ਸਾਲ ਹੀ। ਬੋਰਡ ਦੀਆਂ ਕਲਾਸਿਸ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਰਹਿੰਦਾ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਅੱਜ ਦੇ ਨੂੰ, ਜਿਹੜੇ ਬੱਚੇ ਅੱਜ ਸਿੱਖ ਕੇ ਜਾ ਰਹੇ ਆ?
ਹਾਂਜੀ, ਬੱਚਿਆਂ ਨੂੰ ਮੈਂ ਇਹ ਮੈਸੇਜ ਦੇਵਾਂਗੀ ਕਿ ਜਿੰਨੇ ਅਸੀਂ ਬੁਲਾਰੇ ਬੁਲਾਏ ਹੈ ਇਹਨਾਂ ਦਿਨਾਂ ਦੇ ਵਿੱਚ, ਜੋ ਜੋ ਉਹਨਾਂ ਨੇ ਇਹਨਾਂ ਨੂੰ ਬਹੁਤ ਅੱਛੀਆਂ ਗੱਲਾਂ ਦੱਸੀਆਂ, ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਐਪਲੀਕੇਬਲ ਕਰਨ ਤਾਂ ਕਿ ਉਹ ਸਕਸੈਸਫੁਲ ਹੋ ਸਕਣ।
ਮੈਂ Directorate of Youth Service Department ਵੱਲੋਂ ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਐਨ ਐਸ ਐਸ ਦੇ ਸੱਤ ਡੇ ਸਪੈਸ਼ਲ ਕੈਂਪ ਨੇ ਜਿਹੜੇ ਦਿਨ ਰਾਤ ਦੇ, ਉਹ ਲਗਾਏ ਜਾ ਰਹੇ ਨੇ। ਤੇ ਇਸ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀ ਇਸ ਸਮੇਂ ਪੰਦਰਾਂ ਜਿਹੜੇ ਕੈਂਪ ਨੇ ਐਨ ਐਸ ਐਸ ਦੇ ਦਿਨ ਰਾਤ ਦੇ, ਉਹ ਚੱਲ ਰਹੇ ਨੇ। ਸੋ ਅੱਜ ਰਾਮਗੜੀਆ ਗਰਲਜ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਐਨ ਐਸ ਐਸ ਦਾ ਇਹ ਜਿਹੜਾ ਕੈਂਪ ਸੱਤ ਦਿਨ ਪਹਿਲਾਂ ਸ਼ੁਰੂ ਹੋਇਆ ਸੀ, ਸੋ ਅੱਜ ਇਸ ਦੀ ਕਲੋਜ਼ਿੰਗ ਸੈਰੇਮਨੀ ਹੈ। ਤੇ ਇੱਥੇ ਆ ਕੇ ਬੱਚਿਆਂ ਨੂੰ ਮਿਲਣ ਦਾ ਜਦੋਂ ਮੌਕਾ ਮਿਲਿਆ ਤੇ ਉਹਨਾਂ ਨਾਲ ਗੱਲਬਾਤ ਕੀਤੀ, ਤਾਂ ਇਹ ਜਿਹੜੇ ਸੱਤ ਦਿਨ ਬੱਚਿਆਂ ਨੇ ਇੱਥੇ ਗੁਜ਼ਾਰੇ ਨੇ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜੀਵਨ ਜਾਂਚ ਸਿਖਾਉਂਦੀਆਂ ਨੇ, ਬਹੁਤ ਸਾਰੇ ਐਕਸਪਰਟ ਲੋਕ ਸੀ ਜਿਹੜੇ ਉਹ ਇਹਨਾਂ ਕੋਲੇ ਇੱਥੇ ਆਏ, ਜਿਨ੍ਹਾਂ ਨੇ ਆਪਣੇ ਆਪਣੇ ਜਿਹੜੇ ਫੀਲਡ ਦੇ ਮਾਹਰ ਸੀ, ਉਹਨਾਂ ਨੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ ਤੇ ਬੱਚਿਆਂ ਅੱਜ ਇੱਥੋਂ ਪ੍ਰਣ ਕਰਕੇ ਜਾ ਰਹੇ ਨੇ ਕਿ ਅਸੀਂ ਜੋ ਵੀ ਇੱਥੇ ਸਿੱਖਿਆ ਹੈਗਾ, ਜਿਹੜੇ ਵੀ ਲੋਕ ਇੱਥੇ ਆਏ ਸੀ, ਜਿਹੜੇ ਵੀ ਐਕਸਪਰਟ ਆਏ ਨੇ, ਕਿ ਉਹਨਾਂ ਨੇ ਜੋ ਵੀ ਸਾਨੂੰ ਜੀਵਨ ਜਾਂਚ ਜਾਂ ਜੀਵਨ ਦੀ ਸੇਧ ਦਿੱਤੀ ਹੈਗੀ ਹੈ ਤੇ ਉਹ ਅਸੀਂ ਆਪਣੇ ਜੀਵਨ ਦੇ ਵਿੱਚ ਉਸ ਨੂੰ ਹੂਬਹੂ ਲਾਗੂ ਕਰਾਂਗੇ ਤੇ ਸਮਾਜ ਦੇ ਵਿੱਚ ਜਾ ਕੇ ਤੇ ਇਸ ਜਿਹੜੀਆਂ ਚੰਗੀਆਂ ਜਿਹੜੀਆਂ ਗੱਲਾਂ ਨੇ ਤੇ ਉਹ ਸਮਾਜ ਦੇ ਵਿੱਚ ਵੀ ਫੈਲਾਵਾਂਗੇ ਤੇ ਇੱਕ ਵਧੀਆ ਸਮਾਜ ਦੀ ਜਿਹੜੀ ਕਲਪਨਾ ਹੈ ਸਾਡੇ ਦਿਮਾਗ ਦੇ ਵਿੱਚ, ਉਸ ਨੂੰ ਪੂਰਨ ਚਾੜ੍ਹਨ ਦੇ ਵਿੱਚ ਅਸੀਂ ਪੂਰਨ ਸਹਿਯੋਗ ਦੇਵਾਂਗੇ ਤੇ ਇੱਕ ਵਧੀਆ ਸਮਾਜ ਦੀ ਸਿਰਜਣਾ ਕਰਾਂਗੇ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਿਗਰਾਨ ਸੇਵਾ ਸੰਸਥਾ ਦਾ ਮੁੱਖ ਸੇਵਾਦਾਰ ਜਸਵੰਤ ਸਿੰਘ ਧੰਜਲ ਸਾਰੀਆਂ ਹੀ ਸੰਗਤਾਂ ਨੂੰ ਅੱਜ ਪਤਾ ਹੀ ਹੈ ਕਿ ਜੋ ਦਿਨ ਚੱਲ ਰਹੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਔਰ ਇਹ ਸਫ਼ਰ ਜਿਹੜਾ ਸ਼ੁਰੂ ਹੋਇਆ ਅਨੰਦਪੁਰ ਸਾਹਿਬ ਤੋਂ। ਅਨੰਦਪੁਰ ਸਾਹਿਬ ਦੇ ਵਿੱਚ ਜੰਗਾਂ ਹੋਈਆਂ ਜਿਹੜੀਆਂ ਵੱਡੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ, ਫਿਰ ਅੱਗੇ ਹੁਣ ਨੀਹਾਂ ਦੇ ਵਿੱਚ ਚਿਣੇ ਗਏ ਜਿਹੜੇ ਫਤਿਹਗੜ੍ਹ ਸਾਹਿਬ, ਸਰਹੰਦ, ਛੋਟੇ ਸਾਹਿਬਜ਼ਾਦੇ। ਸਾਡੀ ਜਿਹੜੀ ਸਿੱਖੀ ਦੀ ਨੀਂਹ ਆ, ਉਹਨਾਂ ਨੇ ਮਜ਼ਬੂਤ ਕੀਤੀ। ਉਹ ਨੀਂਹ ਐਸੀ ਮਜ਼ਬੂਤ ਕੀਤੀ ਕਿ ਉਹਦੇ ਹੀ ਬਲਬੂਤੇ ਉੱਪਰ ਔਰ ਉੱਥੋਂ ਮਿਲਦੀ ਪ੍ਰੇਰਨਾ ਦਾ ਸਦਕਾ ਅੱਜ ਸਾਡੇ ਜਿਹੜੇ ਨੌਜਵਾਨ ਨੇ, ਸਿੱਖ ਧਰਮ ਜਿਹੜਾ ਹੈਗਾ ਆ, ਇਹ ਬਹੁਤ ਵਧਿਆ ਫੁੱਲਿਆ ਔਰ ਬਹੁਤ ਦੂਰ ਦੂਰ ਤੱਕ ਸਾਡੇ ਜਿਹੜੇ ਸਿੱਖ ਬੱਚੇ ਨੇ, ਨੌਜਵਾਨ ਨੇ, ਬੜੀਆਂ ਬੜੀਆਂ ਜਿਹੜੀਆਂ ਮੱਲਾਂ ਮਾਰੀਆਂ, ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਕਿਤੇ ਉੱਚੇ ਅਹੁਦਿਆਂ ਦੇ ਉੱਤੇ ਸੁਸ਼ੋਭਿਤ ਅੱਜ ਹਨ। ਸੋ ਮੈਂ ਨਮਸਕਾਰ ਕਰਦਾ ਇਸ ਸਮੇਂ ਦੇ ਵਿੱਚ ਜਿੰਨੇ ਵੀ ਸ਼ਹੀਦ ਹੋਏ ਨੇ, ਸਾਰਿਆਂ ਨੂੰ ਹੀ ਪ੍ਰਣਾਮ ਕਰਦਾ। ਉਹਨਾਂ ਦੀ ਹਿੰਮਤ ਸਦਕਾ ਹੀ ਅਸੀਂ ਅੱਜ ਜੀਵਨ ਜੀ ਰਹੇ ਹਾਂ।
ਬੱਚਿਆਂ ਦਾ ਕੈਂਪ ਕਿੱਦਾਂ ਦਾ ਰਿਹਾ?
ਬੱਚਿਆਂ ਦਾ ਕੈਂਪ ਅੱਜ ਹੈ ਜੋ ਐਨ ਐਸ ਐਸ ਦਾ ਕੈਂਪ ਹੈ ਲੱਗਿਆ ਤੇ ਨੰਨੇ ਨੰਨੇ ਬੱਚੇ ਸਕੂਲਾਂ ਦੇ ਗਿਆਰ੍ਹਵੀਂ, ਬਾਰ੍ਹਵੀਂ, ਦਸਵੀਂ, ਅੱਠਵੀਂ ਦੇ ਵਿੱਚ ਬੱਚੇ ਇੱਥੇ ਆਏ ਹੋਏ ਨੇ। ਉਹਨਾਂ ਨੂੰ ਇਹ ਜਿਹੜੀ ਇੱਕ ਸਿੱਖਿਆ ਦਿੱਤੀ ਜਾਂਦੀ ਆ ਵੀ ਘਰ ਤੋਂ ਬਾਹਰ ਕਿੱਦਾਂ ਰਹਿਣਾ। ਇਹ ਸੱਤ ਦਿਨ ਦਾ ਕੈਂਪ ਰਾਮਗੜੀਆ ਜਿਹੜਾ ਗਰਲਸ ਸਕੂਲ ਹੈਗਾ, ਉਹਦੇ ਵਿੱਚ ਲੱਗਿਆ, ਰਾਮਗੜੀਆ ਬੁਆਏ ਸਕੂਲ ਆ, ਉਹ 'ਚ ਵੀ ਲੱਗਿਆ ਤੇ ਇਹ ਮਤਲਬ ਬਹੁਤ ਵਧੀਆ ਕੈਂਪ ਹੈ, ਜਿਨ੍ਹਾਂ ਤੋਂ ਬੱਚਿਆਂ ਨੂੰ ਬਾਹਰ ਰਹਿਣ ਦਾ ਪਤਾ ਲੱਗਦਾ ਅਤੇ ਸੈਲਫ ਡਿਫੈਂਸ ਕਿਸ ਤਰ੍ਹਾਂ ਹੋਣਾ, ਉਹ ਸਾਰਾ ਜਾਣਕਾਰੀ ਮਿਲਦੀ ਹੈ। ਅਸੀਂ ਆਪਣੀ ਨਿਗਰਾਨ ਸੇਵਾ ਸੰਸਥਾ ਵੱਲੋਂ ਇਹਨਾਂ ਬੱਚਿਆਂ ਦੀ ਹੌਸਲਾ ਵਧਾਈ ਕਰਨ ਲਈ ਇੱਥੇ ਅੱਜ ਪਹੁੰਚੇ ਹਾਂ। ਪਹਿਲੇ ਦਿਨ ਜਿਹੜਾ ਸੀਗਾ, ਉੱਦਣ ਸਟਾਰਟਿੰਗ ਵੀ ਹੋਈ ਸੀ, ਉੱਦਣ ਵੀ ਅਸੀਂ ਹਾਜ਼ਰੀ ਭਰੀ ਸੀ, ਲੈਕਚਰ ਕੀਤਾ ਸੀ। ਅੱਜ ਵੀ ਮਤਲਬ ਅਸੀਂ ਬੱਚਿਆਂ ਨੂੰ ਜਿਹੜੇ ਆ ਸਟੋਲ ਵਗੈਰਾ ਦੇ ਕੇ, ਹੋਰ ਕੁਛ ਇੱਕ ਸੁਨੇਹੇ ਦੇ ਕੇ ਜਿਹੜੇ ਆ।
ਉਹ ਦੇ ਕੇ ਇਹਨਾਂ ਨੂੰ ਸਨਮਾਨਿਤ ਕਰਨਾ ਹੈ, ਤਾਂ ਕਿ ਇਹ ਬੱਚੇ ਵਧਣ ਫੁੱਲਣ, ਜਿੱਥੇ ਵੀ ਰਹਿਣ ਆਪਣੀ ਕਾਮਯਾਬੀ ਜਿਹੜੀਆਂ ਉਹਨਾਂ ਲੀਹਾਂ ਦੇ ਉੱਪਰ ਚੱਲਦੇ ਰਹਿਣ, ਕਾਮਯਾਬ ਹੋਣ, ਦੇਸ਼ ਅਤੇ ਸਮਾਜ ਦਾ ਨਾਮ ਰੋਸ਼ਨ ਕਰਨ ਔਰ ਧਰਮ ਨਾਲ ਵੀ ਜੁੜੇ ਰਹਿਣ, ਮਾਤਾ ਪਿਤਾ ਦੀ ਸੇਵਾ ਕਰਨ, ਖੂਬ ਖੂਬ ਤਰੱਕੀਆਂ ਕਰਨ। ਅਸੀਂ ਇਸੇ ਵਾਸਤੇ ਇਹਨਾਂ ਨੂੰ ਅੱਜ ਹੌਸਲਾ ਦੇਣ ਆਏ ਹਾਂ।
मैं ਰਾਮਗੜੀਆ ਗਰਲਜ ਸੀਨੀਅਰ ਸੈਕੈਂਡਰੀ ਸਕੂਲ में पढ़ती हूँ। मैं प्लस वन डी की स्टूडेंट हूँ और हमारा आज कैंप का लास्ट डे है, जो सात दिनों का कैंप था। आज इस फंक्शन में बहुत सारे, मतलब बहुत अच्छे अच्छे माननीय सर जी आए हैं हमारे बीच, जो हमने जिन्होंने हमें बहुत कुछ समझाया, सिखाया और बहुत सारी बातें बताई हैं और हमें सात दिनों के बीच में बहुत कुछ सीखने को मिला, जैसे अपना गुस्सा कंट्रोल करना, मेडिटेशन करना, मन को शांत करना, मम्मी पापा का मम्मी पापा की रिस्पेक्ट करना, मम्मी पापा से प्यार करना, लोगों को माफ़ करना और अपने आप से अपनी गलती को मान लेना, किसी से मिलजुल कर कैसा रहना चाहिए, एक यूनिटी क्या होती है, वो हमें आज इस कैंप में आकर पता चला। कैसे मिलजुल कर काम होता है, ये पता चला और एक यूनिटी में काम करके जो सुकून मिलता है, जो प्यार मिलता है, वो आज हमने फील किया हमारे कैंप में, जो मुझे बहुत बेहतरीन लगा, बहुत अच्छा लगा। ये मेरी लाइफ का सबसे बेहतरीन और सबसे मतलब स्वीटेस्ट एक्सपीरियंस था, जो शायद मैं लाइफ टाइम तक ना भूलूँ। और मुझे बहुत अच्छा लगा कि ये कैंप मैंने लगाया। मैं पहले मुझे मतलब डर था कि शायद मेरा कैंप ख़राब ना हो जाए या फिर कुछ, जैसे हर एक इंसान बच्चे को होता है, स्टार्टिंग में डर लगता है, लेकिन जैसे ही हमारा दिन ब दिन बीतता गया, वैसे ही मुझे खुशी हुई। हमने खूब मस्ती की, पढ़ाई मतलब कुछ नया सीखा, हमने मस्ती भी की और बहुत सारी बातें हुई। हमारे प्रिंसिपल मैम ने हमें बहुत कुछ सिखाया, नए नए मतलब हमारे लिए लेकर आए, सर मैडम को बुलाया उन्होंने हमें सिखाने के लिए। और हमारे बीच हमारे टीचर्स ने भी हमारा बहुत ध्यान रखा, जैसे हमें कोई घर की कमी ना फील हो, उन्होंने वो सारी चीज़ें की। हमें मतलब मम्मी का प्यार मिला और उन्होंने हमारे मतलब बहुत हमारा बहुत ध्यान रखा कि बच्चे क्या कर रहे हैं, उन्होंने खाना खाया कि नहीं खाया, उनकी तबीयत ठीक है, वो कैसे हैं, सारा बहुत ध्यान रखा उन्होंने। और मैं मतलब बहुत शुक्रगुज़ार हूँ उनका, जो उन्होंने हमारा इतना ध्यान रखा, वरना शायद हमारे लिए कैंप बहुत मुश्किल हो जाता अगर हमारे टीचर्स हमारे साथ ना होते। और हमने बहुत सारी मस्ती भी की। हमारे बीच कल दो कपल्स भी आए थे जो यूट्यूब पे बहुत फेमस हैं। मैं उनका नाम तो नहीं जानती, सॉरी, बट लेकिन वो बहुत अच्छे थे। हमने उनकी मतलब लाइव शो में बहुत सारी मस्ती की। हमारे जो सर आए थे, उन्होंने भी बहुत मस्ती कराई हमें। हमने पूरा हफ्ता मस्त बहुत इंजॉय किया और मैं बहुत खुश हूँ कि हम ये कैंप लगाए और हमने बहुत मस्ती की। इस बात की मुझे खुशी है और थोड़ा सैडनेस भी है कि आज ये लास्ट डे है और हमारे सारे दोस्त अलग हो जाने वाले हैं।
तो इस बात का दुख तो है, बट मैं कोशिश करूँगी, मम्मी से परमिशन लूँगी कि अगले साल अगर मेरा प्लस टू में दोबारा कैंप लगा तो मैं उस कैंप को ज़रूर लगाऊँ।